ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਜੀ ਸ਼ਾਮ ਦਾ ਟਾਈਮ 4:15 ਦਾ, ਆਪਾਂ ਲੱਗੇ ਹੋਏ ਆ ਸੰਨੀ ਰਲਾਉਣ। ਸੰਨੀ ਜੀ ਹੁਣ ਪਹਿਲਾਂ ਆਪਾਂ ਖੁਰਲੀ 'ਚ ਰਲਾਇਆ ਕਰਦੇ ਹਨਾ, ਉਹਦੇ ਨਾਲ ਤਾਂ ਸਾਡੇ ਜੇ ਪਸ਼ੂ ਬੰਨੇ ਹੁੰਦੇ ਨੇ, ਕਟਰੂ ਬਛਰੂ ਸਾਨੂੰ ਸਾਰੇ ਖੋਲਣੇ ਪੈਂਦੇ ਨੇ ਹਨਾ। ਫਿਰ ਅਸੀਂ ਚੱਕ ਕੇ ਤੂੜੀ ਪਾਉਨੇ ਆ ਖੁਰਲੀ 'ਚ, ਫਿਰ ਉਸ ਤੋਂ ਬਾਅਦ ਅਸੀਂ ਰਲਾ ਕੇ ਫਿਰ ਤੂੜੀ ਬਾਹਰ ਕੱਢਦੇ ਆ ਹਨਾ, ਫਿਰ ਇਹ ਫੇਰ ਬੰਨਣੇ ਹੁੰਦੇ ਨੇਗੇ। ਤੇ ਫਿਰ ਸਾਨੂੰ ਤੂੜੀ ਜਿਹੜੀ ਬਚਦੀ ਹੁੰਦੀ ਆ ਬਾਹਰ ਸਿੱਟਣੀ ਪੈਂਦੀ ਹੈ। ਤੇ ਇਸ ਕਰਕੇ ਹੁਣ ਅਸੀਂ ਕਾਫੀ ਦਿਨ ਹੋ ਗਏ, 10-15 ਦਿਨ ਅਸੀਂ ਤੂੜੀ ਐਂ ਕੱਢ ਕੇ ਸਵਾਤ ਦੇ ਮੂਹਰੇ ਇੱਥੇ ਸੰਨੀ ਕਰ ਲੈਂਦੇ ਆ। ਦੋ ਬਾੜ ਆਪਾਂ ਇਸ ਤਰ੍ਹਾਂ ਬੈਠ ਕੇ ਸੰਨੀ ਨੂੰ ਦੇ ਦਿੰਦੇ ਹਾਂ, ਤੀਜੀ ਬਾੜ ਇਹਨਾਂ ਨੂੰ ਜਦੋਂ ਟੋਕਰੇ ਭਰਦੇ ਹਾਂ ਉਦੋਂ ਆ ਜਾਂਦੀ ਹੈਗੀ। ਤੇ ਹੁਣ ਜੇ ਅਸੀਂ ਆਹ ਨਾ ਸੈਲਫ ਜੀ ਕੱਢਾਂਗੇ ਵਿੱਚੋਂ, ਇਹ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਤੂੜੀ ਕੱਢਣ ਦੀ। ਤੇ ਸੈਲਫ ਕਢਾਉਣੇ ਕਹਿ ਕੇ ਇੱਕ ਦੋ ਜਣੇ ਸੱਦਣੇ ਪੈਣਗੇ, ਕੋਈ ਇਕੱਲੇ ਜਣੇ ਦਾ ਕੰਮ ਨਹੀਂ ਹੈਗਾ ਇਹ। ਤੇ ਫਿਰ ਤਾਂ ਆਰਾਮ ਨਾਲ ਤੂੜੀ ਐਂ ਤੰਗਲੀ ਨਾਲ ਸੋਬਤੀ ਕੱਢ ਕੇ ਤੂੜੀ ਆਪਾਂ ਸੰਨੀ ਨਾ ਜਿੰਨੀ ਕੁ ਲੋੜ ਐ ਉਨੀ ਕਰਦੇ। ਹੁਣ ਸਾਨੂੰ ਐ ਲਾਲਚ ਹੋ ਜਾਂਦਾ ਵੀ ਫਿਰ ਸਾਨੂੰ ਕੋਈ ਤੂੜੀ ਨਹੀਂ ਕੱਢ ਕੇ ਦਿੰਦਾ ਹਨਾ। ਤੇ ਤੂੜੀ ਆਪਾਂ ਕਢਾ ਕੇ ਫਿਰ ਉਹ ਕਰ ਲੈਂਦੇ ਆ, ਇੱਥੇ ਹੀ ਛਿੜਕ ਲੈਂਦੇ ਆਂਗੇ ਸੰਨੀ, ਤੇ ਫਿਰ ਨਾਲੇ ਆਰਾਮਦਾਰੀ ਹੋ ਜੂਗੀ, ਤੂੜੀ ਇੱਥੋਂ ਹੀ ਕੱਢੀ ਤੇ ਇੱਥੇ ਹੀ ਛਿੜਕੀ। ਕਈ ਮੇਰੇ ਵੀਰਾਂ ਨੇ ਨਾ ਇੰਸਟਾਗ੍ਰਾਮ ਤੇ ਅਸੀਂ ਵੀਡੀਓ ਪਾਈ ਸੀ, ਕਮੈਂਟ ਆਏ ਵੀ ਐਂ ਕਰਨੀ ਕਿਹੜਾ ਸੰਨੀ ਸੌਖੀ ਆ, ਪਹਿਲਾਂ ਬਾਲਟੀਆਂ ਪਾ ਸਿੱਟ ਲਾਓ ਫਿਰ ਟੋਕਰੇ ਭਰ ਕੇ ਚੱਕੋ ਹਨਾ। ਜੀ ਜਿੰਨਾ ਭੈਣਾਂ ਦੀ ਢੂਹੀ ਦੁਖਦੀ ਨਾ, ਉਹਨਾਂ ਨੂੰ ਪਤਾ ਹੈ ਵੀ ਉਸ ਤਰ੍ਹਾਂ ਸੰਨੀ ਰਲਾਉਣੀ ਖੁਰਲੀ 'ਚ ਬਹੁਤ ਔਖੀ ਹੈਗੀ ਹਨਾ। ਆਪਾਂ ਕਹਿ ਦਿੰਦੇ ਹੈਗੇ, ਕਿਉਂ ਵੀਰਾਂ ਨੂੰ ਨਹੀਂ ਪਤਾ ਲੱਗਦਾ ਇੰਨਾ, ਕਿਉਂਕਿ ਢੂਹੀ ਦੀ ਜ਼ਿਆਦਾ ਪ੍ਰੋਬਲਮ ਨਾ ਲੇਡੀਜ਼ ਨੂੰ ਆਉਂਦੀ ਹੈਗੀ। ਤੇ ਉੱਥੇ ਇੰਨਾ ਟਾਈਮ 10-15 ਮਿੰਟ ਲੱਗਦਾ ਆਪਾਂ ਨੂੰ ਸੰਨੀ ਕਰਨ ਨੂੰ, ਦੋ ਬਾਡਾਂ ਦੇਣੀਆਂ ਹੁੰਦੀਆਂ ਨੇ ਤਿੰਨ, ਫਿਰ ਸੰਨੀ ਬਣਦੀ ਹੈ। 10-15 ਮਿੰਟ ਝੁੱਕ ਕੇ ਰਹਿਣਾ ਤੇ ਉਸ ਤੋਂ ਬਾਅਦ ਨਾ ਢੂਹੀ ਸਿੱਧੀ ਨਹੀਂ ਹੁੰਦੀ ਇੰਨਾ ਟਾਈਮ ਹਨਾ। ਫਿਰ ਬਹਿ ਕੇ ਧਾਰਾਂ ਕੱਢਣੀਆਂ ਬਹੁਤ ਔਖਾ। ਇੱਥੇ ਬਹਿ ਕੇ ਸੰਨੀ ਰਲ ਗਈ, ਬਹਿ ਕੇ ਆਪਾਂ ਟੋਕਰਾ ਭਰ ਲਿਆ। ਜ਼ਰੂਰੀ ਨਹੀਂ ਜੀ ਜ਼ਿਆਦਾ ਹੈਵੀ ਟੋਕਰਾ ਚੱਕਣਾ ਹੈ ਨਾ, ਆਪਾਂ ਨੂੰ ਕਿਹੜਾ ਏਡੀ ਲੋ ਹੈ, ਆਪਣੇ ਘਰ ਦੇ ਪਸ਼ੂ ਨੂੰ ਲਵੇ ਖੜੇ ਨੇ, ਇੱਕ ਦੀ ਥਾਂ ਤੇ ਦੋ ਗੇੜੇ ਲੱਗ ਜਾਣਗੇ, ਕੋਈ ਚੱਕਰ ਨਹੀਂ ਹਨਾ। ਪਰ ਜਦੋਂ ਆਪਾਂ ਜ਼ਿਆਦਾ ਵਜਨ ਚੱਕਣਾ ਉਹ ਕਰਦੇ ਆ ਨਾ, ਜ਼ਿਆਦਾ ਵਜਨ ਚੱਕਦੇ ਆ ਨਾਲ ਤਾਂ ਆਪਾਂ ਨੂੰ ਉਦੋਂ ਤਾਂ ਨਹੀਂ ਪਤਾ ਲੱਗਦਾ, ਬਾਅਦ 'ਚ ਇਹ ਗੱਲਾਂ ਦਾ ਪਤਾ ਲੱਗਦਾ ਹਨਾ ਵੀ ਭਰਿਆ ਹੋਇਆ ਟੋਕਰਾ ਇੱਕਦਮ ਆਪਾਂ ਚੱਕਾਂਗੇ ਤੇ ਜ਼ਿਆਦਾ ਵਜਨ ਚੱਕਾਂਗੇ। ਹੁਣ ਆਪਾਂ ਨੂੰ ਦਿੱਕਤ ਆਪਾਂ ਨੂੰ ਨਹੀਂ ਆ ਰਹੀ, ਪਰ ਇਹ ਆਉਣੀ ਸਟਾਰਟ ਹੋ ਹੀ ਗਈ ਜਿਨ੍ਹਾਂ ਦੀ ਵੀ ਏਜ 40 ਦੀ ਹੋ ਰਹੀ ਹੈ, 40 ਤੋਂ ਉੱਪਰ ਹੋ ਰਹੀ ਹੈ, ਉਹਨਾਂ ਨੂੰ ਇਹ ਦਿੱਕਤ ਆਉਣੀ ਸਟਾਰਟ ਹੋ ਗਈ, ਢੂਹੀ ਦੀ ਪ੍ਰੋਬਲਮ। ਤੇ ਇਸ ਕਰਕੇ ਅਸੀਂ ਹਲਕਾ ਜਿਹਾ ਟੋਕਰਾ ਭਰ ਕੇ ਚੱਕ ਲੈਂਦੇ ਹਾਂ, ਆਪਾਂ ਨੂੰ ਕਿਹੜਾ ਇੰਨੀ ਬਾਣਗਿਰੀ ਕਰੀ ਹੋਈ ਹੈ ਵੀ ਆਪਾਂ ਭਰ ਭਰ ਕੇ ਟੋਕਰੇ ਦਬ ਦਬ ਕੇ ਭਰ ਕੇ ਹੀ ਚੱਕਣੇ ਨੇ। ਹਾਂ, ਥੋੜ੍ਹਾ ਥੋੜ੍ਹਾ ਪਾ ਕੇ, ਕਿਉਂ ਉਸ ਮੱਝਾਂ ਨੂੰ ਆਪਾਂ ਨੀਰਾ ਇੰਨਾ ਜ਼ਿਆਦਾ ਨਹੀਂ ਪਾਉਂਦੇ ਵੀ ਹਲ ਬਰਾਨ ਕਰਨ, ਹੌਲੇ ਹੌਲੇ ਟੋਕਰੇ ਪਾ ਇੱਕ ਇੱਕ ਪਾਉਂਦੇ ਹਾਂ ਸਾਰੀਆਂ ਨੂੰ। ਤੇ ਖਲ ਦਾਣਾ ਆਪਾਂ ਬਰਾਬਰ ਪਾ ਕੇ ਵੀ ਫੇਰ ਹੀ ਪਸ਼ੂ ਰੱਜਦਾ ਜੀ, ਖਲ ਦਾਣੇ ਨਾਲ ਸੁੱਕੀ ਤੂੜ ਪਾਏ ਦਾ ਤਾਂ ਕੋਈ ਫਾਇਦਾ ਨਹੀਂ ਹਨਾ।
ਤੇ ਇਸ ਕਰਕੇ ਸਾਨੂੰ ਹੁਣ ਇੰਨੀ ਆਰਾਮਦਾਰੀ ਹੋ ਰਹੀ ਹੈ ਵੀ ਸਾਨੂੰ ਸੰਨੀ ਖੁਰਲੀ ਚੋਂ ਨਾ ਚੱਕਣੀ ਪਵੇ ਤੇ ਨਾ ਸਾਨੂੰ ਹੁਣ ਉੱਥੇ ਜਿੰਨੀ ਜ਼ਰੂਰਤ ਆਪਾਂ ਸਾਰਿਆਂ ਮੂਹਰੇ ਚੱਕ ਕੇ ਪਾ ਦਾਂਗੇ, ਉੱਥੋਂ ਬਚੂਗਾ ਜਿੰਨਾ ਕੁ ਰਹਿ ਜੂਗਾ, ਬਾਕੀ ਆਪਾਂ ਸ਼ਾਮ ਵਾਲੀ ਸੰਨੀ ਨੂੰ ਤੂੜੀ ਬਚ ਜੂਗੀ, ਉਹ ਕੁਛ ਸੱਜਰ ਸੂਈਆਂ ਨੂੰ ਸਵੇਰੇ ਕਰ ਦਾਂਗੇ ਤੇ ਇਹ ਦੂਜਿਆਂ ਨੂੰ ਸ਼ਾਮ ਨੂੰ ਇਹ ਬਚ ਜੂਗੀ ਸ਼ਾਮ ਵਾਲੀ ਰਲੀ ਹੋਈ। ਤੇ ਇੱਥੇ ਇਹਨੂੰ ਪਿਲਾਉਣ ਲੱਗੇ ਆਪਾਂ ਲੱਸੀ ਵੱਛੀ ਨੂੰ। ਲੱਸੀ ਪਈ ਸੀ, ਅਸੀਂ ਲੱਸੀ ਵੱਧ ਰਿੜਕਦੇ ਹਾਂ ਵੀ ਕੁੱਤਿਆਂ ਨੂੰ ਪਿਆਈ ਜਾਂਦੀ ਹੈ, ਤੇ ਬਚੀ ਹੋਈ ਸੀ, ਇਹਨੂੰ ਲੱਸੀ ਪਿਆ ਦਈਏ। ਵਿਚਾਰੀ ਆਸ ਕਰਦੇ ਦੁੱਧ ਆਪਾਂ ਨਹੀਂ ਪਿਆਇਆ, ਇਹਨੂੰ ਇੱਕ ਦੁੱਧ ਨਹੀਂ ਪਿਆਇਆ ਸੀ, ਮੱਝ ਦਾ ਵੀ ਕਈ ਵਾਰ ਖਰਾਬੀ ਨਾ ਕਰ ਜੇ ਹਨਾ। ਤੇ ਹੁਣ ਆਪਾਂ ਇਹਨੂੰ ਲੱਸੀ ਲੁੱਸੀ ਪਿਆ ਦਿੰਦੇ ਹੈਗੇ ਤੇ ਨਾਲੇ ਆਪਾਂ ਕੱਢ ਲਾਂਗੇ ਧਾਰਾਂ, ਬੈੜੀ ਧਾਰਾਂ। ਅਸੀਂ ਹੁਣ ਧਾਰਾਂ 4:30 ਵਜੇ ਕੱਢਣ ਲੱਗ ਗਏ ਜੀ, ਕਿਉਂਕਿ ਦਿਨਾਂ ਦਾ ਬਹੁਤ ਫਰਕ ਪੈ ਗਿਆ ਹਨਾ, ਬਹੁਤ ਜ਼ਿਆਦਾ ਫਰਕ ਪੈ ਗਿਆ ਦਿਨਾਂ ਦਾ। ਹੁਣ ਟਾਈਮ ਨਾਲ ਹੀ ਦਿਨ ਛਿਪ ਜਾਂਦਾ ਤੇ 4:30 ਵਜੇ ਲੱਗਦੇ ਆ ਜੀ ਆਪਾਂ ਨੂੰ ਧਾਰਾਂ ਡੋਕੀ ਕੱਢਦਿਆਂ ਨੂੰ, ਨੀਰਾ ਰਲਾਉਣਾ, ਧਾਰਾਂ ਕੱਢਣੀਆਂ, 5:30 5:45 ਹੋ ਜਾਂਦੇ ਨੇ। ਫਿਰ ਗੋਹਾ ਡੇਗਣਾ ਹੁੰਦਾ ਤੇ ਸਾਰਾ ਸੁੰਬਰਨਾ ਹੁੰਦਾ ਇਹਨਾਂ ਥੱਲੋਂ, ਦੁੱਧ ਸਾਂਭਣਾ, ਪਾਉਣਾ, ਕਰਨਾ ਹਨਾ, ਮਾੜੇ ਮਾੜੇ ਨਾਲ ਸਾਨੂੰ 7 ਵੱਜ ਜਾਂਦੇ ਨੇ ਜੀ। 7 ਵਜੇ ਫਿਰ ਅਸੀਂ ਕਿ ਸਬਜ਼ੀ ਬਣਾ ਆਉਂਦੇ ਹਾਂ, ਆਟਾ ਗੁੰਨੇ ਆਉਂਦੇ ਹਾਂ, ਫਿਰ 7 ਵਜੇ ਜਾ ਕੇ ਦੁੱਧ ਨੂੰ ਉਬਾਲੇ ਦਵਾਉਂਦੇ ਹਾਂ, ਨਾਲ ਰੋਟੀ ਬਣਾਉਂਦੇ ਹਾਂ ਤੇ ਸਾਰਾ ਮੱਝਾਂ ਦਾ ਕੰਮ ਕਰਕੇ ਗੱਦੇ ਲਾ ਕੇ ਨਾ ਥੱਲੇ ਫਿਰ ਆਪਾਂ ਜਾਵਾਂਗੇ ਤੇ ਜਾ ਕੇ ਫਿਰ ਆਪਾਂ ਬਸ ਆਪਦਾ ਉੱਧਰ ਹੀ ਰੋਟੀ ਪਾਣੀ ਦਾ ਕਰਾਂਗੇ। ਅਸੀਂ ਦੇਖ ਲਓ ਜੀ 4, 4:15 ਆ ਜਾਂਦੇ, ਸਾਨੂੰ 7 ਵੱਜ ਜਾਂਦੇ ਨੇ, 7 ਨਹੀਂ ਤਾਂ ਲਾ ਲਓ 6:45 ਸਾਨੂੰ ਹੋ ਜਾਂਦੇ ਨੇ ਇੱਥੇ, ਕਿ ਦੁੱਧ ਬਾਅਦ ਸਾਂਭਦੇ ਉਹ ਕੰਮ ਵੀ ਵਿੱਚ ਹੀ ਆ ਗਿਆ ਹਨਾ ਜੀ, ਜਿਹੜਾ ਸਾਰਾ ਆਪਣਾ ਕੰਮ ਜਿਹੜਾ ਇੰਨਾ, ਤੇ ਪਾਣੀ ਵੀ ਪਿਲਾਣਾ ਫਿਰ ਇਹਨਾਂ ਨੂੰ, ਤੇ ਉਹ ਸਾਰਾ ਕੰਮ ਵਿੱਚ ਆ ਗਿਆ, ਆਪਾਂ ਨੂੰ ਇੰਨਾ ਟਾਈਮ ਲੱਗ ਜਾਂਦਾ ਇਹਨਾਂ ਤੇ। ਤੇ ਚਲੋ ਫਿਰ ਆਪਾਂ ਹੋਰ ਕਿਹੜਾ ਆਪਾਂ ਜੀ ਫਿਰ ਨੌਕਰੀ ਤੇ ਜਾਣਾ ਹੁੰਦਾ ਹੈ ਨਾ, ਚੱਲ ਵਧੀਆ ਜੀ ਲੱਗਿਆ ਰਹਿੰਦਾ, ਆਪਾਂ ਇਹਨਾਂ ਨੂੰ ਸਾਂਭਦੇ ਹਾਂ। ਸਾਨੂੰ ਤਾਂ ਐਂ ਵੀ ਇੱਕ ਦੋ ਡੰਗਰ ਜੇ ਹੋਰ ਵੀ ਵਿੱਚ ਹੋਣ, ਉਹ ਵੀ ਸਾਂਭ ਜਾਣ। ਹੁਣ ਇੰਨੇ ਸਾਂਭੀ ਜਾਂਦੇ, ਇੱਕ ਦੋ ਹੋਰ ਸਾਂਭ ਜਾਣ। ਜੇ ਤਾਂ ਆਪਾਂ ਜਮੀ ਨਹੀਂ ਕੋਈ ਪਸ਼ੂ ਰੱਖਦੇ, ਉਹਨਾਂ ਨੂੰ ਤਾਂ ਔਖਾ ਲੱਗਦਾ ਵੀ ਪਸ਼ੂ ਸਾਂਭਣੇ। ਹੁਣ ਜਿੱਥੇ 10-12 ਇਹ ਖੜ੍ਹੇ ਨੇ, ਇੱਕ ਦੋ ਹੋਰ ਵੀ ਵੱਧ ਗਏ, ਉਹਦੇ ਨਾਲ ਵੀ ਕੋਈ ਇੰਨੀ ਦਿੱਕਤ ਨਹੀਂ ਆਉਂਦੀ ਹੈ ਨਾ। ਬਸ ਸਾਡੀ ਖੁਰਲੀ ਬਣ ਜੇ ਉਹਦੇ ਕੋਠੀ ਦੇ ਪਰਲੇ ਪਾਸੇ, ਤੇ ਆਰਾਮ ਨਾਲ ਜਿਹੜੇ ਛੋਟੇ ਕਟਰੂ ਪਸ਼ੂ ਨੇ ਉਹਨਾਂ ਦੇ ਅੱਡ ਕਰਾ ਦਈਏ, ਉੱਥੇ ਬਾਹਰ ਖੜ੍ਹੇ ਰਿਹਾ ਕਰਨਗੇ। ਹੁਣ ਤਾਂ ਜੇ ਇਹਨਾਂ ਕਿ ਉਹ ਰਾਤ ਨੂੰ ਵੀ ਅੰਦਰ ਕਰਨ ਦੀ ਲੋੜ ਨਹੀਂ ਹੈਗੀ, ਮੌਸਮ ਵਧੀਆ ਸਹੀ ਹੋ ਰਿਹਾ ਜਮਾਂ, ਨਾਲੇ ਬਾਹਰਲੀ ਹਵਾ ਰਿਹਾ ਕਰੂ, ਕਟਰੂ ਬਛਰੂ ਸਾਰੇ ਬਾਹਰ ਰਹਿ ਜਾ ਕਰਨਗੇ। ਤੇ ਮੱਛਰ ਵੀ ਹੁਣ ਤਾਂ ਬਹੁਤ ਘੱਟ ਗਿਆ ਜੀ ਪਹਿਲਾਂ ਨਾਲੋਂ, ਪਹਿਲਾਂ ਜ਼ਿਆਦਾ ਹੋ ਗਿਆ ਸੀਗਾ। ਸਵੇਰੇ ਸਵੇਰੇ ਮੱਛਰ ਹੁੰਦਾ ਸੀ, ਧੂੰਈਂ ਪਾ ਕੇ ਨਾ ਫੇਰ ਧਾਰਾਂ ਕੱਢਦੇ ਹਾਂ ਸਵੇਰੇ ਅਸੀਂ 4:30 4:45, ਤੇ ਉਦੋਂ ਧੂੰਈਂ ਸਾਨੂੰ ਕਰਨੀ ਪੈਂਦੀ ਹੈ ਦੁਬਾਰਾ ਤੋਂ। ਇੱਕ ਵਾਰੀ ਧੂੰਈਂ ਹੁਣ ਕਰ ਦਾਂਗੇ ਥੋੜ੍ਹੀ ਜਿਹੀ, ਇੱਕ ਵਾਰੀ ਸਵੇਰੇ ਅਸੀਂ ਧੂੰਈਂ ਕਰਦੇ ਹਾਂ, ਫਿਰ ਧਾਰਾਂ ਕੱਢਦੇ ਹਾਂ, ਕਿਉਂਕਿ ਸਵੇਰੇ ਧਾਰਾਂ ਕੱਢਦੇ ਨੇ ਮੱਛਰ ਲੜਦਾ ਹੈਗਾ, ਤੇ ਉਹ ਇੰਨਾ ਜ਼ਿਆਦਾ ਨਹੀਂ ਹੈਗਾ ਵੀ ਮੈਸਾਂ ਖੁਰਬੜਾ ਕਰਨਾ। ਤੇ ਇੱਥੇ ਆਪਾਂ ਚੱਕ ਚੱਕ ਕੇ ਸੰਨੀ ਸਾਰਿਆਂ ਨੂੰ ਪਾ ਦਾਂਗੇ। ਪਹਿਲਾਂ ਬੈੜਾਂ ਨੂੰ ਪਾਈ ਸੀ, ਇਹਨਾਂ ਨੇ ਧਾਰ ਕੱਢ ਲਈ, ਹੁਣ ਮੱਝਾਂ ਦੀ ਧਾਰ ਕੱਢ ਲਾਂਗੇ। ਤੇ ਆਪਣੀ ਆਟੇ ਵਾਲੀ ਢੋਲੀ ਹੋ ਗਈ ਜੀ ਖਰਾਬ, ਇਹ 'ਚ ਨਾ ਆਟੇ 'ਚ ਬਾਹਲੀ ਸੁਸਰੀ ਪੈਣ ਲੱਗ ਗਈ ਹਨਾ, ਤੇ ਇੱਕ ਦੋ ਵਾਰ ਸਾਡਾ ਆਟਾ ਵੀ ਖਰਾਬ ਹੋ ਗਿਆ, ਕੋਈ ਚਮਾਸੇ ਕਰਕੇ ਜੇ ਸੁੰਡੇ ਜਿਹੇ ਪੈ ਗਏ। ਹੁਣ ਅਸੀਂ ਇਹ ਤਾਰ ਕੇ ਰੱਖਤੀ, ਦਾਣੇ ਨੂੰ ਲਾਤੀ, ਤੇ ਆਪਾਂ ਹੁਣ ਨਵੀਂ ਢੋਲੀ ਲੈ ਕੇ ਆਵਾਂਗੇ ਆਟੇ ਨੂੰ। ਆਟੇ ਨੂੰ ਸਾਨੂੰ ਢੋਲੀ ਵੱਡੀ ਲਿਆਉਣੀ ਪਊਗੀ, ਕਿਉਂ ਛੋਟੀ ਢੋਲੀ ਨਾਲ ਸਾਨੂੰ ਨਹੀਂ ਸਰਦਾ ਜੀ ਹਨਾ। ਛੇਵੇਂ ਮਹੀਨੇ ਦਾ ਕੰਮ ਹੈ ਜੀ ਮਸ਼ੀਨਾਂ ਦਾ, ਆਪਣੇ ਰੋਟੀ ਪੱਕਦੀ ਹੈ ਕਾਫੀ, ਤੇ ਕਿਉਂਕਿ ਬਾਹਰਲੇ ਬੰਦੇ ਦੋ ਚਾਰ ਰੋਜ਼ ਦੇ ਹੀ ਰਹਿੰਦੇ ਨੇ, ਇੱਕ ਮਹੀਨਾ ਹਾੜੀ ਤੇ ਇੱਕ ਮਹੀਨਾ ਸਾਉਣੀ।
ਤੇ ਉਦੋਂ ਫਿਰ ਆਟਾ ਆਪਾਂ ਦੋ ਗੱਟੇ ਇਕੱਠੇ ਪੀਸ ਕੇ ਰੱਖ ਲੈਂਦੇ ਆ, ਫਿਰ ਉਹ ਆਪਣੇ ਦੋ ਗੱਟੇ ਇੱਕ ਮਹੀਨੇ 'ਚ ਲੱਗ ਜਾਂਦੇ ਨੇਗੇ। ਕਿਉਂਕਿ ਵਿੱਚ ਦੀ ਤੁਹਾਨੂੰ ਪਤਾ ਜੀ ਕੰਮ ਜ਼ਿਆਦਾ ਹੋ ਜਾਂਦਾ, ਵਿੱਚ ਦੀ ਨਹੀਂ ਫਿਰ ਪੀਸਿਆ ਜਾਂਦਾ ਗਾ, ਕਿਉਂਕਿ ਖੇਤ ਦਾ ਕੰਮ, ਫਿਰ ਮੰਡੀ 'ਚ ਫਸਲ ਹੋ ਜਾਂਦੀ ਹੈਗੀ, ਫਿਰ ਪਸ਼ੂ ਡੰਗਰ ਦਾ। ਫਿਰ ਇਸ ਕਰਕੇ ਸਾਨੂੰ ਹੁਣ ਅਸੀਂ ਸਟੀਲ ਦੀ ਢੋਲੀ ਦੇਖ ਕੇ ਆਏ ਸੀ, ਉਹ ਛੋਟੀਆਂ ਸੀਗੀਆਂ, ਉਹਨਾਂ 'ਚ 30-30 ਕਿੱਲੋ ਆਟਾ ਪਊਗਾ। ਹੁਣ ਅਸੀਂ ਸੋਚ ਰਹੇ ਵੀ ਕੀ ਕਰੀਏ, ਵੀ ਇੱਕ ਜੀ ਕਰਦਾ ਸਟੀਲ ਦੀ ਲੈ ਲਈਏ, ਇੱਕ ਜੀ ਕਰਦਾ ਵੀ ਇਹੀ ਲਈਏ, ਹਨਾ। ਦੇਖਦੇ ਹਾਂ ਜੀ, ਇਹ ਸਾਡੀ 10-11 ਸਾਲ ਚੱਲ ਗਈ, ਹੁਣ ਇਹ 'ਚ ਆਟਾ ਖਰਾਬ ਹੋਣ ਲੱਗ ਗਿਆ। ਕਿਉਂਕਿ ਚੀਜ਼ ਐਵੇਂ ਲੱਗਦਾ ਜੀ ਹਨਾ, ਚਮਾਸਾ ਇੱਕ ਜ਼ਿਆਦਾ ਲੰਬਾ ਚੱਲਿਆ, ਉਹਦੇ ਕਰਕੇ। ਅੱਗੇ ਸਾਡਾ ਕਦੇ ਨਹੀਂ ਆਟਾ ਖਰਾਬ ਹੋਇਆ ਸੀਗਾ। ਤੇ ਦੇਖੋ ਜੀ, ਮੱਝ ਨੂੰ ਆਪਾਂ ਨਾ ਜਿਹੜੀ ਰਿੰਨੀ ਹੋਈ ਲੇਟੀ ਆ, ਉਹ ਇਸ ਤਰ੍ਹਾਂ ਨਾ ਸੰਨੀ 'ਚ ਰਲਾ ਕੇ ਹਨਾ, ਉੱਪਰ ਦੂਜੀ ਭਿਓਈ ਹੋਈ ਲੇਟੀ ਪਾ ਕੇ ਇਹਨੂੰ, ਇਹ ਉਹਦੇ ਮੂਹਰੋਂ ਖਾਣ ਜਾਂਦੀ ਆ, ਆਪਦਾ ਨਹੀਂ ਖਾਂਦੀ, ਇਹਨੂੰ ਪਸੰਦ ਨਹੀਂ ਹੈਗਾ ਇਹ ਰਿੰਨਿਆ ਹੋਇਆ ਗੁੜ ਵਾਲਾ। ਭਿਉਂਤੀ ਹੋਈ ਲੇਟੀ ਚਾਹੇ ਇਹਨੂੰ ਕਿੰਨੀ ਮਰਜ਼ੀ ਪਾ ਦੋ, ਉਨੀ ਖਾ ਜੂਗੀ ਇਹ। ਤੈਰ ਲਾ ਕੇ ਉੱਪਰ ਦੀ ਲੇਟੀ ਪਾ ਕੇ ਮਸਾਂ ਖਵਾਉਂਦੇ ਆ ਅਸੀਂ ਇਹਨੂੰ। ਜੇ ਸਹੀ ਤਰੀਕੇ ਨਾਲ ਖਾਵੇ ਮੱਝ ਹਨਾ, ਤਾਂ ਦੁੱਧ ਵੀ ਵਧੀਆ ਦੇਵੇ। ਕੁਛ ਅਸੀਂ ਇਹ ਕੱਟੀ ਮੂਹਰੇ ਰੱਖ ਦੇਣਾ ਜੀ, ਬੱਠਲ ਜੇ ਮੂੰਹ ਮਾਰਨ ਸਿੱਖ ਜੇ ਹਨਾ, ਰਿੱਝੀ ਹੋਈ ਲੇਟੀ ਹੈ, ਚੱਲ ਇਹ ਤਾਂ ਖਾ ਲਿਆ ਕਰੂਗੀ, ਵਧੀਆ ਵੀ ਜੇ ਮੂੰਹ ਮਾਰਨ ਲੱਗ ਜੇ ਮਾੜਾ ਮੋਟਾ, ਫਿਰ ਫੀਡ ਫੂਡ ਧਰਿਆ ਕਰੀਏ ਇਹਨੂੰ। ਤੇ ਹੁਣ ਇਹ ਇਕੱਲੇ ਦੁੱਧ ਦੁੱਧ ਤੇ ਰਹਿ ਰਹੀ ਹੈ ਕਿ ਪਾਣੀ ਵੀ ਨਹੀਂ ਪੀਂਦੀ, ਇਹ ਤਾਂ ਇੰਨੀ ਖਰਾਬ ਹੈ, ਚੁੰਗਣੀ 'ਚ ਪਾਣੀ ਵੀ ਨਹੀਂ ਪੀਂਦੀ। ਅੱਗੇ ਸ਼ੀਸ਼ੀ ਨਾਲ ਅਸੀਂ ਬੂਰੇ ਕੱਟਣ ਨੂੰ ਪਾਣੀ ਪਿਆਇਆ ਕਰਦੇ, ਵਧੀਆ ਪੀਆ ਕਰਦਾ ਪਾਣੀ, ਇਹ ਤਾਂ ਪਾਣੀ ਵੀ ਨਹੀਂ ਪੀਂਦੀ ਗੀ, ਇਕੱਲੇ ਦੁੱਧ ਤੇ ਹੀ ਹੈ ਹੁਣ ਇਹ। ਹੁਣ ਇਹਦੀ ਡੀਵਾਰਮਿੰਗ ਕਰਕੇ ਫਿਰ ਇਹਨੂੰ ਫੀਡ ਫੂਡ ਤੇ ਲਾਉਂਦੇ ਹੈਗੇ, ਐਂ ਤਾਂ ਇਕੱਲੇ ਦੁੱਧ ਨਾਲ ਤਾਂ ਫਿਰ ਇਹਦਾ ਕੁਝ ਬਣਨਾ ਨਹੀਂ ਹਨਾ। ਤਾਂ ਦੇਖੋ ਜੀ, ਲੇਟੀ ਉੱਤੇ ਪਾਈ ਹੈ, ਇਹ ਲੇਟੀ ਉੱਤੋਂ ਉੱਤੋਂ ਚੱਟ ਕੇ ਖੜ ਜੂਗੀ, ਫਿਰ ਰਾਤ ਨੂੰ ਨਾ ਜਦੋਂ ਭੁੱਖ ਭੱਖ ਲੱਗੂਗੀ ਫੇਰ ਕਿਤੇ ਜਾ ਕੇ ਇਹ ਆਪਦਾ ਨੀਰਾ ਚਾਰਾ ਖਾਊਗੀ, ਓਨਾ ਟਾਈਮ ਨਹੀਂ ਖਾਂਦੀ ਇਹ। ਆ ਦੇਖੋ, ਇਹਦੇ ਮੂੰਹ 'ਚ ਪਾਉਂਦੇ ਆ, ਇਹਦੀ ਧੀ ਕਿਹੜਾ ਘੱਟ ਹੈ, ਇਹ ਵੀ ਨਹੀਂ ਖਾਂਦੀ ਗੀ। ਇਹਨੂੰ ਐ ਬਸ ਮੈਨੂੰ ਤਾਂ ਇਕੱਲਾ ਦੁੱਧ ਹੀ ਮਿਲੀ ਜਾਵੇ। ਤੇ ਉਹ ਝੋਟੀ ਨੂੰ ਆਪਾਂ ਅੱਡ ਬੰਨਣ ਲੱਗ ਗਏ ਜੀ, ਕਿਉਂਕਿ ਉਹ ਨਾ ਉਹਨੂੰ ਪਤਾ ਨਹੀਂ ਜਿਵੇਂ ਕਿਸੇ ਬੰਦੇ ਨੂੰ ਸੁੱਕੀਆਂ ਰੋਟੀਆਂ ਨਹੀਂ ਲੱਗਦੀਆਂ ਹੁੰਦੀਆਂ ਨਾ, ਉਹ ਮੋਟਾ ਹੋਈ ਜਾਂਦਾ। ਕੋਈ ਬੰਦਾ ਕਿੰਨੀ ਮਰਜ਼ੀ ਖੁਰਾਕ ਖਾਈ ਜਾਵੇ, ਮੋਟਾ ਹੁੰਦਾ ਨਹੀਂ। ਤੇ ਇੱਕ ਬੰਦਾ ਹੁੰਦਾ ਜਿਹਨੂੰ ਸੁੱਕੀਆਂ ਰੋਟੀਆਂ ਲੱਗੀ ਜਾਂਦੀਆਂ ਨੇ, ਉਹਨੂੰ ਸੁੱਕਾ ਹੀ ਤੂੜੀ ਓ ਲੱਗੀ ਜਾਂਦੀ ਰਹਿੰਦੀ। ਉਹਨੂੰ ਆਪਾਂ ਸਾਈਡ ਤੇ ਬੰਨੀ ਆ ਹੁਣ ਉੱਥੇ, ਤੇ ਵੱਛੀ ਨੂੰ ਆਪਾਂ ਨੀਰਾ ਇੱਧਰਲੇ ਪਾਸੇ ਕਰਕੇ ਪਾ ਦਿੰਦੇ ਹਾਂ, ਵੱਛੀ ਤਾਂ ਆਪਦਾ ਇੱਧਰ ਖਾ ਲੈਂਦੀ ਆ। ਉਹਨੂੰ ਨਾ ਅਸੀਂ ਥੋੜੇ ਨੀਰੇ ਤੇ ਲਿਆਂਦਾ, ਹੁਣ ਮਾੜੀ ਜਿਹੀ ਕੁੱਖ ਢਾਲੀ ਹੋਈ ਹੈ ਉਹਦੀ, ਮਾੜੀ ਮੋਟੀ ਜੇ ਲਿੱਸੀ ਹੋ ਕੇ ਜੇ ਉਹ ਬੋਲੂਗੀ। ਤੇ ਪਤਾ ਨਹੀਂ ਜੀ, ਉਹ ਗੱਲ ਨਹੀਂ ਹੋ ਜਾਂਦੀ ਹਨਾ ਵੀ ਨਜ਼ਰ ਵਾਲਾ ਕੰਮ ਹੋ ਗਿਆ। ਜਿਵੇਂ ਸਾਡੀ ਕਦੇ ਨਹੀਂ ਝੋਟੀ ਵੀ 3 ਸਾਲ ਦੀ ਹੋਈ ਸੀਗੀ ਵੀ ਨਵੀਂ ਹੋਣ ਕਣੀਓ, 2.25 ਸਾਲ ਦੀ ਸਾਡੇ ਘਰੇ ਝੋਟੀ ਬੋਲ ਪੈਂਦੀ, 2.5 ਸਾਲ ਦੀ ਅਸੀਂ ਨਵੀਂ ਕਰਾ ਲੈਂਦੇ ਹੈਗੇ ਤੇ ਅੱਗੇ ਬਣ ਜਾਂਦੀ ਹੈ। ਇਹਨੂੰ ਪਤਾ ਨਹੀਂ ਕੀ ਹੋਇਆ, 11ਵੇਂ ਮਹੀਨੇ 3 ਤਰੀਕ ਨੂੰ ਇਹ 3 ਸਾਲ ਦੀ ਹੋ ਜੂਗੀ ਤੇ ਇਹਦੀ ਹਜੇ ਕੋਈ ਬਾਈ ਧਾਈ ਨਹੀਂ ਹੈਗੀ। ਤੇ ਸਾਨੂੰ ਕਈ ਵਾਰ ਰਿਸ਼ਤੇਦਾਰ ਕਹਿਣ ਲੱਗੇ ਤੁਸੀਂ ਵੀਡੀਓ 'ਚ ਦੱਸ ਦਿੰਦੇ ਹੋ ਨਾ ਵੀ ਤੁਹਾਨੂੰ ਤਾਂ ਟੋਕ ਦਿੰਦੇ ਨੇ। ਮੇਰਾ ਰੱਤੀ ਵਾਲਾ ਪਾਪਾ ਬਹੁਤ ਸਾਨੂੰ ਕਹਿੰਦਾ ਵੀ ਤੁਸੀਂ ਦੱਸਿਆ ਨਾ ਕਰੋ, ਮੱਝਾਂ ਦਿਖਾਇਆ ਨਾ ਕਰੋ। ਤੇ ਆਪਾਂ ਮੱਝ ਦੀ ਧਾਰ ਵੀ ਇਹਦੀ ਦੋਨੇ ਪਾਸੇ ਬਹਿ ਕੇ ਧਾਰ ਕੱਢਣ ਲੱਗ ਗਏ ਜੀ ਮੱਝ ਦੀ ਵੀ। ਆਪਾਂ ਇਹਨੂੰ ਵੀ ਇਹੀ ਸੁਭਾਅ ਪਾ ਲਿਆ।
ਦੋਨੇ ਬੈੜਾਂ ਦੇ ਆਪਾਂ ਦੋਨੇ ਪਾਸੇ ਬੈਠ ਕੇ ਧਾਰ ਕੱਢ ਲੈਂਦੇ ਤੇ ਮੱਝ ਦਾ ਵੀ ਆਪਾਂ ਇਹੀ ਸੁਭਾਅ ਪਾ ਲਿਆ ਹਨਾ। ਤੇ ਇਹੀ ਫਰਕ ਹੁੰਦਾ ਜੀ ਬਰੀਡ ਦਾ, ਜਿਹੜੀ ਬਰੀਡ ਦਾ ਪਸ਼ੂ ਹੋਊਗਾ ਨਾ, ਉਹਨੂੰ ਇਹ ਆਦਤਾਂ ਹੁੰਦੀਆਂ ਨੇ ਹਨਾ, ਤੇ ਆਮ ਡੰਗਰ ਨੂੰ ਇਹ ਆਦਤ ਨਹੀਂ ਪਾਈ ਜਾਊਗੀ। ਜਿਵੇਂ ਆਮ ਜਿਹੜੀਆਂ ਮੱਝਾਂ ਹੁੰਦੀਆਂ ਨੇ, ਉਹ ਇੱਕ ਪਾਸੇ ਬਹਿ ਕੇ ਧਾਰ ਕਢਾਉਂਦੀਆਂ ਨੇਗੀਆਂ। ਤੇ ਅਸੀਂ ਪਹਿਲਾਂ ਤਿੰਨ ਸੂਏ ਨੂੰ ਇੱਕ ਪਾਸੇ ਬਹਿ ਕੇ ਧਾਰ ਕੱਢੀ, ਐਤਕੀਂ ਨਾ ਸੱਸ ਗਾਵਾਂ ਦਾ ਦੇਖ ਕੇ ਸਾਡਾ ਜੀ ਕਰਿਆ ਵੀ ਅਸੀਂ ਦੋਨੇ ਪਾਸੇ ਬਹਿ ਕੇ ਧਾਰ ਕੱਢਿਆ ਕਰਾਂਗੇ, ਤਾਂ ਆਪਾਂ ਫਿਰ ਦੋਨੇ ਪਾਸੇ ਬਹਿ ਕੇ ਕੱਢਣ ਲੱਗ ਗਏ। ਖੈਰ ਇਹਨੇ ਕਿਹਾ ਤਾਂ ਕੁਛ ਵੀ ਨਹੀਂ, ਇਹ ਤਾਂ ਵੈਸੇ ਵੀ ਸਾਡੀ ਸਿਆਣੀ ਹੈ, ਝੋਟੀ ਸੀਲ ਹੈਗੀ। ਤੇ ਬਾਕੀ ਸਾਡੀ ਆਪਦੀ ਵੀ ਨਜ਼ਰ ਲੱਗ ਜਾਂਦੀ, ਅਸੀਂ ਇਹਨੂੰ ਸਰਾ ਦਿੰਦੇ ਥੋੜ੍ਹੀ ਜਿਹੀ। ਤਾਂ ਜਵਾਕਾਂ ਵਰਗੀ ਜੀ, ਪਤਾ ਨਹੀਂ ਕੀ ਗੱਲ ਹੈ, ਇਹਨੂੰ ਟੋਕ ਨਾਲ ਦੀ ਨਾਲ ਲੱਗਦੀ ਹੈ। ਟੋਕ ਨੂੰ ਤਾਂ ਜੀ ਬਾਣੀ 'ਚ ਵੀ ਮੰਨਿਆ ਗਿਆ ਹੈ ਨਾ ਵੀ ਨਜ਼ਰ ਤਾਂ ਲੱਗਦੀ ਹੈ। ਹੋਰ ਕਿਸੇ ਚੀਜ਼ ਨੂੰ ਨਹੀਂ ਅਸੀਂ ਮੰਨਦੇ ਵੀ ਕੋਈ ਕੁਛ ਕਰਾ ਦੂ ਜਾਂ ਕੁਛ ਹੋਰ ਹਨਾ। ਕਿਸੇ ਵੀ ਸਿਆਣਾ ਕੋਲੇ ਜਾਓ, ਕੋਈ ਕੁਛ ਕਰੋ, ਸਾਨੂੰ ਕੋਈ ਪਰਵਾਹ ਨਹੀਂ, ਬਸ ਸਾਨੂੰ ਟੋਕ ਹੈ ਨਾ, ਸਾਨੂੰ ਪਤਾ ਨਹੀਂ ਕੀ ਹੈ ਜੀ, ਟੋਕ ਤਾਂ ਸਾਨੂੰ ਇੰਨੀ ਜ਼ਿਆਦਾ ਲੱਗਦੀ ਸਾਡੇ ਘਰ ਨੂੰ ਜਿੰਨੀ ਵੀ ਕਹਿ ਦੇ। ਕਿਉਂਕਿ ਅਗਲਾ ਐਂ ਦੇਖਦਾ ਵੀ ਹਾਂ ਹਾਏ ਇਹਨਾਂ ਦੀ ਮੱਝ ਵੀ ਦੋਨੇ ਪਾਸੇ ਅਗਲਾ ਦੇਖਣ ਲੱਗੂ ਧਾਰ ਕਢਾਉਂਦੀ, ਐਂ ਕਰਦਾ। ਅਗਲਾ ਨਾ ਤਾਂ ਮਿਹਨਤੀ ਦੇਖਦਾ ਹੈ ਨਾ, ਅਸੀਂ ਇਹਨੂੰ ਕਿਸ ਤਰੀਕੇ ਨਾਲ ਪਾਲਿਆ ਸੀ, ਇਹਨੂੰ ਜਵਾਕਾਂ ਵਾਂਗੂ ਪਾਲੀ ਸੀ ਅਸੀਂ ਇਹ ਝੋਟੀ ਹਨਾ। ਇੱਕ ਟਾਈਮ ਆਪਾਂ ਜਵਾਕ ਨੂੰ ਵੀ ਇਗਨੋਰ ਕਰ ਦਿੰਦੇ ਹਾਂ, ਅਸੀਂ ਕਦੇ ਇਹਨੂੰ ਨਹੀਂ ਕਰਿਆ ਸੀ। ਇੰਨੇ ਵਧੀਆ ਤਰੀਕੇ ਨਾਲ ਅਸੀਂ ਝੋਟੀ ਪਾਲੀ ਸੀ ਨਾ ਇਹ, ਤੇ ਇੰਨਾ ਅਸੀਂ ਇਹ 'ਤੇ ਖਰਚ ਕਰਿਆ ਸੀ ਝੋਟੀ ਤੇ ਵੀ ਆਪਾਂ ਝੋਟੀ ਵਧੀਆ ਬਣਾਉਣੀ ਹੈ ਹਨਾ ਇਹ। ਤੇ ਜੇ ਹੁਣ ਆਪਾਂ ਚੱਲ ਵਧੀਆ ਆਪਣੇ ਸੀਮਨ ਲਗਵਾਵਾਂਗੇ, ਵਧੀਆ ਕਟਰੂ ਹੋ ਵੀ ਜਾਣਗੇ, ਆਪਾਂ ਦੁੱਧ ਨਹੀਂ ਪਿਆਵਾਂਗੇ, ਕੋਈ ਦੇਖਭਾਲ ਨਹੀਂ ਕਰਾਂਗੇ, ਫਿਰ ਉਹਨਾਂ ਨੇ ਆਮ ਐਟੋਮੈਟਿਕ ਹੀ ਬਣ ਜਾਣਾ ਹੈ ਨਾ। ਤੇ ਥੋੜ੍ਹੀ ਜਿਹੀ ਆਪਣੀ ਮਿਹਨਤ ਨਾਲ ਆਪਾਂ ਆਮ ਨੂੰ ਵੀ ਖਾਸ ਬਣਾ ਸਕਦੇ ਹਾਂ, ਖਾਸ ਪਸ਼ੂ ਬਣ ਜਾਂਦਾ। ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਖਰਚ ਹੁੰਦਾ। ਤੇ ਅਸੀਂ ਕਦੇ ਇਹ ਨਹੀਂ ਸੋਚਿਆ ਵੀ ਸਾਨੂੰ ਇਹਨਾਂ 'ਚੋਂ ਕੀ ਕੁਛ ਬਚਦਾ। ਅਸੀਂ ਸਿਰਫ ਇਹ ਸੋਚਿਆ ਵੀ ਸਾਡੇ ਡੰਗਰ ਸਹੀ ਰਹਿਣ, ਵਧੀਆ ਰਹਿਣ ਹਨਾ, ਤੇ ਸੋਹਣੇ ਲੱਗਣ ਘਰੇ ਖੜ੍ਹੇ, ਇਹੋ ਜਿਹਾ ਪਸ਼ੂ ਹੋਣਾ ਚਾਹੀਦਾ। ਇਹ ਸਾਨੂੰ ਪੀਣ ਨੂੰ ਦੁੱਧ, ਲੱਸੀ, ਦਹੀਂ, ਮੱਖਣੀ ਸਭ ਕੁਛ ਘਰੇ ਮਿਲਦਾ, ਉਹੀ ਬਹੁਤ ਹੈ ਹਨਾ। ਬਾਕੀ ਆਪਦਾ ਖਰਚ ਕੱਢੀ ਜਾਂਦੀਆਂ ਨੇਗੀਆਂ। ਚਲੋ ਜੋ ਬਚਦਾ, ਆਪਾਂ ਕਹਿੰਦੇ ਨਹੀਂ ਬਚਦਾ ਨਹੀਂ, ਲਾਉਂਦੇ ਵੀ ਆ ਘਰੇ, ਪਰ ਅਸੀਂ ਕਦੇ ਇਹਨਾਂ ਨੂੰ ਪੈਸੇ ਨਾਲ ਤੋਲ ਕੇ ਨਹੀਂ ਸਾਂਭਿਆ ਵੀ ਆਪਾਂ ਫੇਰ ਉਹਨੂੰ ਇੰਨਾ ਕੀ ਪਾਉਣਾ ਜੇ ਇੰਨਾ ਦਿੰਦੀਆਂ ਨੇ। ਬੇਸ਼ੱਕ ਇਹ ਸੱਜਰ ਸੂਈਆਂ ਨੇ, ਬੇਸ਼ੱਕ ਇਹ ਤੋਕੜਾਂ ਨੇ, ਸਾਡੀ ਖੁਰਾਕ ਨਾ ਸਾਡੀ ਓਨੀ ਹੀ ਰਹਿਣੀ ਹੈ, ਕਿਉਂਕਿ ਆਪਾਂ ਕਦੇ ਇਹਨਾਂ ਦੀ ਖੁਰਾਕ ਨਹੀਂ ਘਟਾਈ ਗੀ, ਖੁਰਾਕ ਆਪਾਂ ਓਨੀ ਰੱਖਦੇ ਆ ਇਹਨਾਂ ਦੀ। ਤੇ ਇੱਧਰ ਆਪਾਂ ਪਿਲਾ ਦਈਏ ਜੀ ਇਹਨੂੰ ਦੁੱਧ। ਇਹ ਵੀ ਵਿਚਾਰੀ ਰਿੰਗਣ ਲੱਗ ਜਾਂਦੇ ਦੇਖ ਕੇ ਬਾਲਟੀਆਂ। ਹੁਣ ਇਹਨੂੰ ਪਤਾ ਲੱਗ ਗਿਆ ਵੀ ਬਾਲਟੇ ਚੱਕਦੇ ਨੇ, ਧਾਰ ਕੱਢਣਗੀਆਂ, ਫਿਰ ਮੈਨੂੰ ਦੁੱਧ ਪਿਲਾਉਣਗੀਆਂ। ਤੇ ਬਾਅਦ ਚ ਹੁਣ ਉਹ ਝੋਟੀ ਧਾਰ ਕੱਢਣ ਲੱਗ ਰਿਹਾ, ਬਾਅਦ ਚ ਆਪਾਂ ਇਹਨੂੰ ਖੁੱਲ੍ਹੀ ਛੱਡ ਦਾਂਗੇ, ਫਿਰ ਇਹ ਛਾਲਾਂ ਛੂਲਾਂ ਮਾਰ ਲੂਗੀ ਆਪਦੀਆਂ। 10-20 ਮਿੰਟ ਆਪਾਂ ਇੱਥੇ ਕੰਮ ਕਰ ਲਾਂਗੇ, ਇੰਨੇ ਤੁਰ ਫਿਰ ਲੂਗੀ ਤੇ ਨਾਲੇ ਇਹਦੇ ਦੁੱਧ ਹਾਜ਼ਮੇ ਆ ਜਾਊਗਾ ਨਾ। ਦੁੱਧ ਪਿਲਾਉਣ ਤੋਂ ਬਾਅਦ ਆਪਾਂ ਨੂੰ ਜ਼ਰੂਰ ਕਟਰੂ ਛੱਡਣਾ ਚਾਹੀਦਾ 10-20 ਮਿੰਟ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.